ਪਸ਼ੂਆਂ ਦਾ ਜ਼ਿਕਰ, ਪਸ਼ੂਆਂ ਦੀ ਫਿਕਰ, YouTube channel New Gill Farmer ਦੇਖ ਰਹੇ ਤਮਾਮ ਸਰੋਤਿਆਂ ਦਾ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੇ ਨਾਲ ਸਵਾਗਤ। ਅੱਜ ਦੀ ਵੀਡੀਓ ਦੇ ਲਈ ਆਪਾਂ ਤੁਹਾਨੂੰ ਲੈ ਕੇ ਪਹੁੰਚੇ ਹੋਏ ਹਾਂ ਮਿੱਤਰੋ ਪਿੰਡ ਲੰਡੇ ਦੇ ਵਿੱਚ। ਲੰਡੇ ਪਿੰਡ ਜ਼ਿਲ੍ਹੇ ਮੋਗੇ ਦਾ ਮਨਮੱਤਾ ਨਗਰ ਹੈ ਮਿੱਤਰੋ। ਤੇ ਲੰਡੇ ਪਿੰਡ ਤੋਂ ਜਿਹੜੇ ਬਾਗ ਰੋਡਿਆਂ ਨੂੰ ਮੋੜ ਜਾਂਦਾ, ਉਹ ਮੋੜ ਦੇ ਉੱਤੇ ਆ ਕੇ ਤੁਸੀਂ ਬਾਈ ਨਾਲ ਰਾਬਤਾ ਕਾਇਮ ਕਰ ਲਿਆ ਜੇ। ਬਾਈ ਨਜ਼ਦੀਕ ਹੀ ਨੇੜੇ ਬਾਈ ਹੁਣਾਂ ਦਾ ਰਹਿਣਾ ਵਸੇਰਾ ਵਾ ਮਿੱਤਰੋ। ਘਰੇਲੂ ਪਰਿਵਾਰ ਦੇ ਘਰੇ ਆਪਾਂ ਮੌਜੂਦ ਹਾਂ ਤੇ ਇੱਕ ਬਾਈਆਂ ਹੁਣਾਂ ਦੇ ਕੋਲੇ ਮੈਂਹ ਵਿਕਾਊ ਆ, ਤਿਆਰ ਪਰ ਤਿਆਰ, ਚੰਗੇ ਦੁੱਧ ਦੀ ਮਾਲਕਣ ਕਰਮ ਵਾਲੀ ਮਿੱਤਰੋ। ਕੀ ਇਹਦੀ ਡਿਟੇਲ ਆ, ਕਿੰਨੇ ਦੁੱਧ ਦੀ ਮਾਲਕਣ ਆ, ਕਿੰਨਾ ਕੁ ਟਾਈਮ ਦੁੱਧ ਦਿੰਦੀ ਆ, ਕਿਹੜੇ ਸਾਹਣ ਤੋਂ ਕ੍ਰਾਸ ਹੁੰਦੀ ਆ ਜਾਂ ਟੀਕੇ ਤੋਂ ਰਹਿੰਦੀ ਆ, ਤੁਹਾਨੂੰ ਪਤਾ ਆਪਾਂ ਹਰ ਇੱਕ ਚੀਜ਼ ਪੁੱਛ ਕੇ ਤੁਹਾਨੂੰ ਵੀਡੀਓ ਦੇ ਵਿੱਚ ਦਿੰਨੇ ਆ। ਆਓ ਮਿਲਦੇ ਆ ਬਾਈ ਨੂੰ, ਸਾਰੀ ਜਾਣਕਾਰੀ ਸਾਂਝੀ ਕਰਦੇ ਆ। ਸਤਿ ਸ਼੍ਰੀ ਅਕਾਲ ਵੱਡੇ ਬਾਈ, ਕੀ ਹਾਲ ਆ ਜੀ?
ਸਤਿ ਸ੍ਰੀ ਅਕਾਲ। ਸਤਿ ਸ੍ਰੀ ਠੀਕ ਹੈ ਜੀ।
ਸਿਹਤਾਂ ਦੇ ਪਰਿਵਾਰ ਸੁਣਾਓ।
ਹਾਂਜੀ, ਬਸ ਠੀਕ ਹੈ।
ਆਪਣਾ ਨਾਮ ਦੱਸ ਦਈਏ ਬਾਈ?
ਹਾਂਜੀ, ਜਗਰੂਪ ਸਿੰਘ ਜੀ।
ਜਗਰੂਪ ਸਿੰਘ।
ਹਾਂਜੀ
ਜਗਰੂਪ ਬਾਈ, ਆਪਾਂ ਮੈਂਹ ਵੇਚਣੀ ਇੱਕ, ਹਨਾ ਜੀ? ਇਹ ਕਿਹੜਾ ਸੂਆ ਸੂ ਰਹੀ ਐ ਐਤਕੀ?
ਹਾਂਜੀ ਹਾਂਜੀ ਚੌਥਾ ਸੂਆ ਸੂਈ।
ਚੌਥਾ ਸੂਆ ਇਹਨੇ ਸੂਣਾ ਵਾ।
ਹਾਂਜੀ, ਇਹਦੇ ਦਸ ਦਿਨ ਪਏ ਆ।
ਕਿੰਨੇ ਦਿਨ ਪਏ ਆ ਇਹਦੇ ਸੂਣ ਦੇ ਵਿੱਚ? ਪਰ ਠੀਕ ਹੈ ਬਾਈ। ਅੱਛਾ, ਦੁੱਧ ਕਿੰਨਾ ਕੁ ਚੋ ਲੈਂਦੇ ਰਹੇ ਬਾਈ?
ਦੁੱਧ ਬਾਈ ਚੌਦਾਂ ਲੀਟਰ ਤੇ ਕੰਡੇ ਵਾਲਾ।
ਠੀਕ ਹੈ ਬਾਈ, ਠੀਕ ਹੈ। ਇਹ ਸਾਹਣ ਤੋਂ ਕ੍ਰੋਸ ਹੋਈ ਸੀ ਜਾਂ ਟੀਕਾ ਭਰਾਇਆ?
ਹਾਂਜੀ, ਸਾਡੇ ਹਰਿਆਣੇ ਦਾ ਸਾਹਣ ਇੱਥੇ।
ਠੀਕ ਹੈ ਬਾਈ, ਉਹ ਉਹ ਸਾਹਣ ਤੋਂ ਕ੍ਰੋਸ ਹੋਈ ਹੋਈ। ਠੀਕ ਹੈ ਬਾਈ, ਠੀਕ ਹੈ। ਅੱਛਾ, ਦੁੱਧ ਕਿੰਨਾ ਕੁ ਟਾਈਮ ਪਿਆ ਜਾਂਦੀ ਬਣਨ ਤੋਂ ਬਾਅਦ?
ਦੁੱਧ ਬਾਈ ਅੱਠ ਅੱਠ ਮਹੀਨੇ ਪੱਕਾ ਦੁੱਧ ਦਿੰਦੀ ਆ, ਛੱਡਣੀ ਪੈਂਦੀ ਹੈ, ਛੱਡਣੀ ਪੈਂਦੀ ਹੈ, ਠੰਡੀ ਸੀਲ ਆ।
ਫਿਰ ਬੰਦਾ ਠੰਡੀ ਸੀਲ ਆ। ਠੀਕ ਹੈ, ਜੇ ਕੋਈ ਜੇ ਕੋਈ ਆਪਣੇ ਵਰਗਾ ਭਰਾ ਘਰੇ ਰੱਖਣ ਵਾਲਾ ਲੈ ਜਾਵੇ, ਲਾਂਭਾ ਤਾਂ ਨਹੀਂ ਆਉਂਦਾ?
ਹਾਂਜੀ, ਤਸੱਲੀ ਤਸੱਲੀ ਹੈ ਜੀ ਆਪਣੀ।
ਠੀਕ ਹੈ ਬਾਈ, ਠੀਕ ਹੈ। ਬਸ ਚੋਣ ਚਾਣ ਪੋਲਾ ਲੱਗੇ, ਲੇਵਾ ਚੰਗਾ ਤਿਆਰ ਕਰ ਦਿੰਦੀ ਬਾਈ।
ਹਾਂਜੀ ਹਾਂਜੀ, ਪੋਲੀ ਆ ਚੋਣ। ਹਾਂਜੀ, ਲੇਵਾ ਬਹੁਤ ਤਿਆਰ ਕਰਦੀ ਹੈ।
ਠੀਕ ਹੈ। ਰੇਟ ਬਾਈ ਕੀ ਰੱਖਾਂਗੇ ਆਪਾਂ ਇਹਦਾ?
ਰੇਟ ਬਾਈ ਇੱਕ ਇੱਕ ਪੱਚੀ, ਮਾਨ ਤਾਨ ਦਾਂਗੇ।
ਇੱਕ ਪੱਚੀ, ਥੋੜਾ ਬਹੁਤਾ ਮਾਣ ਤਾਣ ਕਰ ਦਾਂਗੇ। ਤੋਰੇ ਬਾਈ, ਕੱਢੋ ਕ ਬਾਹਰ ਨੂੰ, ਇਹਨੂੰ ਖੋਲਿਓ, ਖੋਲ ਦਿਓ। ਲੈ ਵੀ ਮਿੱਤਰੋ, ਚੌਥਾ ਸੂਆ ਇਹ ਕਰਮ ਵਾਲੀ ਨੇ ਸੂਣਾ ਵਾ ਐਤਕੀ।
ਉਧਰ ਜਾਵੜਾ
ਇਹਨੇ ਕਰਮ ਵਾਲੀ ਨੇ ਐਤਕੀ ਸੂਣਾ ਵਾ। ਘੱਟ ਤੋਂ ਘੱਟ ਪੰਜ ਚਾਰ ਦਿਨ ਲੈ ਜਾਣੇ ਨੇ ਹਜੇ। ਥੱਲੋਂ ਥੱਲੋਂ ਬਹੁਤ ਚੰਗੀ ਮੈਂਹ ਆ ਬਾਈ। ਤਿਆਰੀ ਤੂਰੀ ਵੇਖਿਓ ਕਰਦੀ ਤੁਸੀਂ ਕਰਮ ਵਾਲੀ ਹਜੇ ਤਾਂ।
ਬਗਾਜ ਡੰਡਾ ਛੱਡ।
ਲੈ ਮਿੱਤਰੋ, ਬੰਨ ਦਿਓ ਬਾਈ ਬਸ। ਬਹੁਤ ਸੋਹਣੀ ਜਿਹੜੀਆਂ ਇਹਦੀ ਤਿਆਰੀ ਆ ਕਰਮ ਵਾਲੀ ਦੀ ਬਾਈ, ਡਾਢੀ ਚੰਗੀ ਮੈਂਹ ਘਰੇ, ਬਹੁਤ ਵਧੀਆ ਮੈਂਹ ਦੁੱਧ ਵਾਲੀ, ਜਮਾ ਕਾਗਜ਼ੀ ਚਮੜੀ ਦੇ ਵਿੱਚ ਆ ਮਿੱਤਰੋ। ਐਨ ਜੈਡ ਬਲੈਕ ਸਾਰੀ ਪਈ ਆ, ਕਾਲੀ ਸ਼ਾਹ ਜਾਮਨ ਵਰਗੀ। ਪੁੜਾ ਪਾੜਾ ਵੀ ਚੰਗਾ ਵਾ, ਪਤਲੀ ਚਮੜੀ ਦੇ ਵਿੱਚ, ਲੇਵੇ ਦੀ ਢਿੱਲਾਪਣ, ਥਣ ਦਾ ਸਾਈਜ਼, ਮਜ਼ਬੂਤੀ, ਨਾੜਾਂ ਨੂੜਾਂ ਲੇਵੇ ਦੇ ਉੱਤੇ ਕਮਾਲ ਆ। ਹਜੇ ਤਾਂ ਮੈਂਹ ਕਮ ਸੇ ਕਮ ਪੰਜ ਸੱਤ ਦਿਨ ਲੈ ਜਾਣੇ ਮੈਂਹ ਨੇ, ਥੱਲੋਂ ਨਿਖਰਨਾ ਬਹੁਤ ਚੰਗੀ ਹੈ ਮਿੱਤਰੋ। ਮਿਲਕ ਵੇਨ ਬਾਹਲਾ ਨਹੀਂ ਤਾਂ ਬਾਈ ਤੇਰਾਂ ਕਿਲੋ ਦੁੱਧ ਹੱਸ ਕੇ ਮੈਂਹ ਦੇਈ ਜਾਊਗੀ। ਇੰਨਾ ਹੀ ਮਾਲਕਾਂ ਨੇ ਕਿਹਾ, ਜਿੰਨਾ ਦੁੱਧ ਦਿੰਦੀ ਆ ਉਨਾ ਹੀ ਤੁਹਾਨੂੰ ਦੱਸਿਆ, ਨਜਾਇਜ਼ ਦੁੱਧ ਨਹੀਂ ਦੱਸਿਆ ਬਾਈ ਆਪਾਂ। ਆ ਲਓ ਬਾਈ, ਠੀਕ ਆ। ਰੇਟ ਇੱਕ ਲੱਖ ਪੱਚੀ ਹਜ਼ਾਰ ਰੁਪਈਆ ਵਾ, ਵਿੱਚੋਂ ਮਾਣ ਤਾਨ ਹੋ ਜਾਊਗਾ। ਨੰਬਰ ਕਿੰਨਾ ਆ ਗਿਆ ਜਗਰੂਪ ਬਾਈ?
ਪਚਾਨਵੇਂ ਨੌ ਸਤਾਈ
ਪਚਾਨਵੇਂ ਨੌ ਸੌ ਸਤਾਈ
ਬਹੱਤਰ ਸੱਤ ਅੱਸੀ
ਬਹੱਤਰ ਸੱਤ ਇਕੱਤੀ ਅੱਸੀ।
ਅੱਸੀ
ਠੀਕ ਹੈ ਜੀ। ਲੈ ਇੱਕ ਵਾਰੀ ਹੋਰ ਬੋਲ ਦਈਏ ਬਾਈ ਨੰਬਰ ਜੀ।
ਪਚਾਨਵੇਂ ਨੌ ਸਤਾਈ ਬਹੱਤਰ ਸੱਤ ਅੱਸੀ।
ਠੀਕ ਹੈ ਬਾਈ, ਇਸ ਨੰਬਰ ਤੇ ਕਰ ਲਿਓ ਬਾਈਆਂ ਨਾਲ ਰਾਬਤਾ। ਕਹਿ ਮਿੱਤਰੋ, ਪਿੰਡ ਲੰਡੇ, ਜ਼ਿਲ੍ਹਾ ਮੋਗਾ। ਇਸ ਦੀ ਵੀਡੀਓ ਦੇ ਵਿੱਚ ਇੰਨਾ ਹੀ ਸੀ ਦੋਸਤੋ, ਜਲਦ ਮਿਲਦੇ ਹਾਂ ਫਿਰ ਕਿਸੇ ਨਵੀਂ ਵੀਡੀਓ।